ਪੰਜਾਬ ਸੂਬਾ ਦੇਖਿਆ ਜਾਵੇ ਤਾਂ ਧਰਨਿਆਂ ਦਾ ਸੂਬਾ ਬਣ ਕੇ ਰਹਿ ਗਿਆ ਹੈ ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਰੋਡ ਜਾਮ ਹੀ ਰਹਿੰਦੇ ਨੇ ਤਾਂ ਤਸਵੀਰਾਂ ਸੰਗਰੂਰ ਦੀਆਂ ਨੇ ਜੋ ਕਿ ਇਹ ਸੱਚ ਬਿਆਨ ਕਰਦੀਆਂ ਨੇ ਕਿ ਕਿਸ ਤਰ੍ਹਾਂ ਪੰਜਾਬ ਦੇ ਲੋਕ ਸਰਕਾਰਾਂ ਤੋਂ ਤੰਗ ਆ ਕੇ ਪਿਸ ਰਹੇ ਨੇ ਇਹ ਧਰਨਾ ਜੋ ਕਿ ਸ਼ਾਂਤਮਈ ਢੰਗ ਦੇ ਨਾਲ ਡੀਸੀ ਦਫਤਰ ਸੰਗਰੂਰ ਦੇ ਅੱਗੇ ਬੇਰੋਜ਼ਗਾਰ ਸਾਂਝਾ ਮੋਰਚੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਪੂਰਾ ਕਰਨ ਦੇ ਲਈ ਲਗਾਇਆ ਗਿਆ ਹੈ ਉਹਨਾਂ ਦੁਆਰਾ ਕਹਿਿਆ ਗਿਆ ਕਿ ਅਸੀਂ ਬਹੁਤ ਸਾਲਾਂ ਤੋਂ ਇਸ ਸੰਘਰਸ਼ ਲੜ ਰਹੇ ਹਾਂ ਪਰ ਕੋਈ ਵੀ ਹੱਲ ਨਹੀਂ ਨਿਕਲ ਰਿਹਾ ਉਹਨਾਂ ਕਹਿੰਦੇ ਕਿ ਜਦੋਂ ਵੀ ਅਸੀਂ ਧਰਨਾ ਲਾਉਂਦੇ ਹਾਂ ਤਾਂ ਸਾਡੇ ਉੱਤੇ ਪੁਲਿਸ ਪ੍ਰਸ਼ਾਸਨ ਦੁਆਰਾ ਤਸ਼ੱਦਦ ਕੀਤਾ ਜਾਂਦਾ ਹੈ। ਸਾਡੇ ਉੱਤੇ ਪਾਣੀ ਦੀ ਬੁਛਾੜਾ ਕੀਤੀ ਜਾਂਦੀਆਂ ਨੇ। ਸਿਰਫ ਇੱਥੇ ਹੀ ਨਹੀਂ ਸਾਡੀਆਂ ਭੈਣਾਂ ਦੀਆਂ ਸਿਰਾਂ ਤੋਂ ਚੁੰਨੀਆਂ ਜਿਹੜੀਆਂ ਕਿ ਉਹ ਪੈਰਾ ਥੱਲੇ ਵੰਗੇਰੀਆਂ ਜਾਂਦੀਆਂ ਨੇ। ਤੇ ਕਾਫੀ ਮੀਟਿੰਗਾਂ ਤੋਂ ਬਾਅਦ ਵੀ ਸਾਨੂੰ ਕੋਈ ਵੀ ਹੱਲ ਨਹੀਂ ਨਿਕਲਦਾ। ਸੁਖਵਿੰਦਰ ਸਿੰਘ ਢਿਲਮਾ ਕਨਵੀਨਰ ਬੇਰਜ਼ਗਰ ਸਾਂਝਾ ਮੋਰਚਾ ਪੰਜਾਬ। ਢਿਲਮਾ ਸਾਹਿਬ ਜੇ ਗੱਲ ਕੀਤੀ ਜਾਵੇ ਤੁਸੀਂ ਬੜੇ ਧਰਨੇ ਵੀ ਲਾਏ सीएमडी ਕੋਠੀ ਦੇ ਸਾਹਮਣੇ ੱੱਕਾ ਮੁਕ ਵੀ ਲਾਠੀ ਚਾਰਜ ਵੀ ਹੋਇਆ ਤੇ ਅੱਜ ਪੱਕਾ ਮੋਰਚਾ ਉੱਥੇ ਤਰੀਕਾ ਵੀ ਬਹੁਤ ਮਿਲੀਆਂ ਨੇ ਤੁਹਾਨੂੰ ਲਿਖਤੀ ਭਾਵੇਂ ਐਸਡੀਆਂ ਹੋਣ ਜਾਂ ਮੈਂ ਤਹਿਸੀਲਦਾਰ ਹੋਣ ਭਾਵੇਂ ਡੀਸੀ ਸਾਹਿਬ ਨੂੰ ਵੱਡੇ ਲੈਟਰ ਵੀ ਮਿਲੇ ਤੁਹਾਨੂੰ ਤੁਹਾਡੀ ਕੋਈ ਮੀਟਿੰਗ ਨਹੀਂ ਹੋਈ ਜਿਹੜਾ ਤੁਹਾਨੂੰ ਇੱਥੇ ਪੱਕਾ ਮੋਰਚਾ ਲਾਉਣਾ ਪੈ ਗਿਆ ਪਹਿਲੀ ਗੱਲ ਤੇ ਜਦੋਂ ਜਾਂਦੇ ਆ ਚੰਡੀਗੜ੍ਹ ਮੀਟਿੰਗ ਰਹਦਾ ਜੇ ਮਾਮੂਲੀ ਮੀਟਿੰਗਾਂ ਹੋਈਆਂ ਲੈਟਰ ਦਿੱਤੇ ਆ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਖੁਦ ਕਿਹਾ ਕਿ ਧੱਕਾ ਮੁੱਕੀ ਦੁੱਖ ਦੀ ਗੱਲ ਹੈ ਕਿ ਜਿਹਨੂੰ ਅਸੀਂ ਆਪ ਦੀ ਆਮ ਆਦਮੀ ਪਾਰਟੀ ਸਰਕਾਰ ਕਹਿੰਦੇ ਸੀ ਉਹ ਵੀ ਧੱਕਾ ਮੁੱਕੀ ਕਰ ਰਹੀ ਹੈ ਅਗਲੀ ਗੱਲ ਕਿ ਜੇ ਸਾਨੂੰ ਮੀਟਿੰਗਾਂ ਦਿੱਤੀਆਂ ਨੇ ਮੀਟਿੰਗਾਂ ਪਹਿਲੀ ਗੱਲ ਹੁੰਦੀਆਂ ਨਹੀਂ ਜੇ ਹੁੰਦੀਆਂ ਨੇ ਤਾਂ ਉਹਨਾਂ ਮੀਟਿੰਗਾਂ ਦੇ ਵਿੱਚ 4 ਸਾਲਾਂ ਦੇ ਵਿੱਚ ਜੇ ਸਾਡਾ ਮਸਲਾ ਹੱਲ ਕੀਤਾ ਹੁੰਦਾ ਪੋਸਟਾਂ ਕੱਢੀਆਂ ਹੁੰਦੀਆਂ ਇਹ ਜਿਹੜੇ ਬੈਠੇ ਨੇ ਇਹਨਾਂ ਨੇ ਇੱਕ ਵੀ ਪੇਪਰ ਦਿੱਤਾ ਮਾਸਟਰ ਗ੍ਰੈਜੂਏਟ ਦਾ ਲੈਕਚਰ ਦਾ ਦਿੱਤਾ ਹੁੰਦਾ ਤਾਂ ਇੱਥੇ ਬੈ ਕਿ ਕਿ ਹੁਣ ਤਾਂ ਸਿਰਫ ਸਾਲ ਬਚ ਗਿਆ ਸਾਲ ਤੋਂ ਪਹਿਲਾਂ ਹੀ ਹੋ ਸਕਦਾ ਪੰਜਾਬ ਦੇ ਲੋਕਾਂ ਨੇ ਕਿਉਂਕਿ ਤਸਵੀਰ ਦਿਖਾਤੀ ਹੈ ਜਲਾਪਰੀਸ ਦੇ ਬਲਕ ਸਮਤੀ ਚੋਣਾਂ ਦੇ ਵਿੱਚ ਇਹ ਇਹ ਤੋਂ ਪਹਿਲਾਂ ਵੀ ਤਸਵੀਰ ਦਿਖਾ ਸਕਦੇ ਆ ਤੇ ਆਪਣੇ ਰੋਜ਼ਗਾਰ ਲਈ ਪੱਕਾ ਬੈਠੇ ਆ ਕਿ ਜਿਹੜਾ ਇਹ ਕਹਿੰਦੇ ਆ ਕਿ ਸ਼ਾਂਤਮਈ ਤਰੀਕੇ ਦੇ ਨਾਲ ਬੈਠ ਜੋ ਅਸੀਂ ਸ਼ਾਂਤਮਈ ਤਰੀਕੇ ਨਾਲ ਜਾ ਕੇ ਬੈਠੇ ਆ ਕਿ ਸਾਡੀ ਇੱਥੇ ਬੈਠਿਆਂ ਦੀ ਸੁਣ ਲਓ ਜਿੱਦਣ ਤੁਹਾਡੇ ਕੋਲੇ ਟਾਈਮ ਹੋਇਆ ਉਦਦੇ ਸੁਣ ਲਿਓ ਅਸੀਂ ਮੋਰਚਾ ਲਾ ਕੇ ਬੈਠੇ ਹੋਇਆ ਸਗਰੂ ਜਿਵੇਂ ਆਪਾਂ ਓਵਰੇਜ ਦੀ ਤੁਸੀਂ ਗੱਲ ਕਰਦੇ ਹੋ ਕਿ ਕਾਫੀ ਤੁਹਾਡੇ ਜਿਹੜੇ ਕੀ ਡਰਾ ਜਿਹੜਾ ਓਵਰੇਜ ਵੀ ਹੋ ਰਿਹਾ ਕਿੰਨੇ ਕੇ ਲੋਕ ਨੇ ਜਿਹੜੇ ਇਸ ਜੇ ਨੌਕਰੀਆਂ ਤੋਂ ਬਿਨਾ ਮਤਲਬ ਕਿ ਹੁਣ ਓਵਰੇਜ ਹੋ ਚੁੱਕੀ ਆ ਕੀ ਹੈਗਾ ਉਹਨਾਂ ਦਾ ਇਹ ਅਸਲ ਦੇ ਵਿੱਚ ਮੁੱਖ ਦੋਸ਼ੀ ਭਗਵੰਤ ਮਾਨ ਮੁੱਖ ਮੰਤਰੀ ਹੈ ਇਸ ਗੱਲ ਦਾ ਉਹਨੇ ਪੰਜਾਬ ਦੇ ਉਹਨਾਂ ਬੇਰਜ਼ਗਾਰਾਂ ਨੂੰ ਇਸ ਗੱਲ ਤੇ ਚੰਗ ਵਿਖਾਈ ਆਸ ਦੀ ਕਰਨ ਵਿਖਾਈ ਕਿ ਜਿਨ੍ਹਾਂ ਦਾ ਪਿਛਲੀਆਂ ਸਰਕਾਰਾਂ ਮੌਕੇ ਧਰਨੇ ਲਾਉਂਦੇ ਓਵਰੇਜ ਹੋਗੇ ਅਸੀਂ ਉਹਨਾਂ ਵਾਸਤੇ ਉਮਰ ਵਧਾ ਦੇਾਂਗੇ ਪਿਛਲੀਆਂ ਛੱਡੋ ਇਨ੍ਹਾਂ 4 ਸਾਲਾਂ ਦੇ ਵਿੱਚ 31 ਦਸੰਬਰ 2022 31 ਦਸੰਬਰ 2023 31 ਦਸੰਬਰ 2024 25 ਆਉਣ ਨੂੰ ਪਿਆ ਇਨ੍ਹਾਂ 31 ਦਸੰਬਰਾਂ ਨੂੰ ਨਾ ਤਾਂ ਕੋਈ ਕਾਨੂੰਨ ਤੇ ਸੋਧ ਕੀਤੀ ਹੈ ਕਿ ਉਹਨਾਂ ਵਾਸਤੇ ਉਮਰ ਹੱਦ ਵਧਾ ਦੇਾਂਗੇ ਨਾ ਕੋਈ ਭਰਤੀ ਦਿੱਤੀ ਹੈ ਕੁੱਲ 18 ਤੋਂ 20% ਲੋਕ ਸਾਡੇ ਹਰੇਕ ਸਾਲ ਓਵਰੇਜ ਹੋ ਰਹੇ ਨੇ 31 ਦਸੰਬਰ ਨੂੰ ਆ 31 ਦਸੰਬਰ ਫੇਰ ਆਉਣ ਨੂੰ ਪਈ ਹੈ ਸਾਨੂੰ ਫੇਰ ਡਰ ਹੈ ਕਿ ਜੇ ਉਦੋਂ ਤੱਕ ਭਰਤੀ ਦਾ ਇਸ਼ਤਿਹਾਰ ਜਾਰੀ ਨਾ ਕੀਤਾ ਪੋਸਟਾਂ ਨਾ ਦਿੱਤੀਆਂ ਮਾਸਟਰ ਗ੍ਰੈਜੂਏਟ ਲੈਕਚਰਰ ਦੀਆਂ ਸਹਿ ਪ੍ਰੋਫੈਸਰ ਦੀਆਂ ਐਨਟੀਟੀ ਦੀਆਂ ਆਈਟੀਟੀ ਦੀਆਂ ਤਾਂ ਵੱਡੀ ਗਿਣਤੀ ਦੇ ਵਿੱਚ ਫੇਰ ਲੋਕ ਕਬੇਰਜ਼ਗਾਰ ਓਵਰੇਜ ਹੋਣਗੇ ਜੇ ਪੇਪਰ ਕੰਡਕਟ ਨਾ ਕੀਤਾ ਆਈਟੀਟੀ ਦਾ ਆਟੈਂਡ ਕਰਪਟ ਦਾ ਤਾਂ ਉਹਨਾਂ ਦੀ ਜ਼ਿੰਦਗੀ ਫੇਰ ਤਬਾਹ ਹੋਣ ਜਾ ਰਹੀ ਹੈ ਤਾਂ ਹਾਂਜੀ ਕੀ ਨਾਮ ਹੈ ਵੀਰੇ ਹਰਜਿੰਦਰ ਸਿੰਘ ਚੁਨੇਰ ਫਿਰ ਰਿਕਾਰ ਸੰਜੇ ਮੋਰਚਾ ਪਲੇ ਤ੍ਰੀ ਸਰ ਕਿਵੇਂ ਦੇਖਦੇ ਹੋ ਕਿ ਕਾਫੀ ਸੰਘਰਸ਼ ਕਰਨ ਤੋਂ ਬਾਅਦ ਲਾਸਟ ਦੇ ਵਿੱਚ ਫੇਰ ਪੱਕਾ ਮੋਰਚਾ ਲਾਉਣਾ ਪਿਆ ਡੀਸੀ ਦਫਤਰ ਸੰਗਰੂਰ ਦੇ ਉੱਤੇ ਕੀ ਕਾਰਨ ਹੈ ਦੇਖੋ ਜੀ ਇਹ ਮਜਬੂਰੀ ਹੈ ਜੇ ਪਿਛਲੀਆਂ 5994 ਭਰਤੀ ਦੇਖੀਏ ਈਟੀਟੀ ਦੀ ਉਹ ਨਹੀਂ ਪੂਰੀ ਹੋਈ 1158 ਉਹ ਵਿੱਚ ਵਿਚਾਰੇ ਲਟਕ ਰਹੀ ਹੈ 250 ਆਰਡਨ ਕਰਾਫਟ ਭਾਰਤੀ ਕਾਂਗਰਸ ਸਰਕਾਰ ਦੇਗੀ ਸੀ ਹੱਲੇ ਤੱਕ ਪੇਪਰ ਨਹੀਂ ਲਿਆ ਹੈਗਾ ਜਦੋਂ ਇਸ ਤਰ੍ਹਾਂ 4-4 ਸਾਲ 5-5 ਸਾਲ ਕਿਸੇ ਨੇ ਸਾਰੀ ਨਾ ਲੈਣੀ ਕਿਸੇ ਦੀ ਹਰ ਸਾਲ ਦੇ ਵਿੱਚ ਕੋਈ ਨਾ ਕੋਈ ਚੋਣਾਂ ਇੱਕ ਕਰਵਾ ਲੈਂਦੇ ਨੇ ਆਮ ਆਦਮੀ ਪਾਰਟੀ ਵਾਲੇ ਪਰ ਕਿਸੇ ਦਾ ਪੇਪਰ ਕੰਡੈਕਟ ਕਰਾਉਣ ਵਾਲੇ ਨਹੀਂ ਦਿਖਦੇ ਹੈਗੇ ਆਈਟੀਟੀ 9594 ਵਾਲੇ ਹਜੇ ਉੱਥੇ ਬੈਠੇ ਨੇ ਭਾਰਤੀ ਕੱਢੀ ਹੋਈ ਸੀ ਉਹਨਾਂ ਨੂੰ ਜੁਆਇਨ ਨਹੀਂ ਕਰਾ ਰਹੇ ਤਾਂ ਕਰਕੇ ਪੱਕਾ ਮੋਰਚਾ ਤੇ ਬਹਿਣਾ ਪੈਂਦਾ ਉਹ ਵੀ ਸਿੱਖਿਆ ਵਿਭਾਗ ਦੇ ਮੂਹਰੇ ਪੱਕੇ ਮੋਰਚੇ ਤੇ ਬੈਠੇ ਨੇ ਹਾਲੇ ਤੱਕ ਵੀ ਉਹਨਾਂ ਨੂੰ ਸਾਰ ਨਹੀਂ ਲਈ ਜਾਂਦੀ ਤਾਂ ਕਰਕੇ ਸਾਨੂੰ ਪੱਕੇ ਮੋਰਚੇ ਤੇ ਬਹਿਣਾ ਪੈਂਦਾ ਜਿਹੜੀਆਂ ਇੱਕ ਰੋਜ਼ਾ ਧਰਨਾ ਸੀ ਲਾਉਣੇ ਆਗੇ ਉਹਦੇ ਚ ਇੱਕ ਲੈਟਰ ਮਿਲਦਾਗਾ ਮੀਟਿੰਗ ਦਾ ਕਿ ਜਾਓ ਤੁਹਾਡੀ ਚੰਡੀਗੜ੍ਹ ਮੀਟਿੰਗ ਹੈ ਕੋਈ ਮੀਟਿੰਗਾਂ ਨਹੀਂ ਹੋਈਆਂ ਹੈਗੀਆਂ ਕਟੋ-ਕਟ 8ਵੇਂ ਮਹੀਨੇ ਦੀ ਪੋਸਟਪੋਨ ਹੁੰਦੀ ਆਉਂਦੀ ਸਬ ਕਮੇਟੀ ਨਾਲ ਮੀਟਿੰਗ ਹੁਣ ਫੇਰ ਪੋਸਟਪੋਨ ਹੋ ਗਈ ਹੈ ਮੁੱਖ ਮੰਤਰੀ ਨਾਲ 4-5 ਮੀਟਿੰਗਾਂ ਪੋਸਟਪੋਨ ਹੋ ਗਈਆਂ ਨੇ ਸਿੱਖਿਆ ਮੰਤਰੀ ਨੇ ਢੂੜ ਸਾਲ ਹੋ ਗਿਆ ਉਹ ਬਿਲਕੁਲ ਹੀ ਕਿਸੇ ਨਾਲ ਮੀਟਿੰਗ ਹੀ ਨਹੀਂ ਕਰ ਰਹੇ ਹੈਗੇ ਸਿੱਖਿਆ ਮੰਤਰੀ ਪੰਜਾਬ ਆ ਹੁਣ ਅਸੀਂ ਬਿਲਕੁਲ ਮਜਬੂਰ ਹੋ ਗਏ ਆ ਕਿ ਜਿੰਨਾ ਚਿਰ ਮਸਲੇ ਹੱਲ ਨਹੀਂ ਕਰਦੇ ਹੈਗੇ ਉਹਨਾਂ ਚਿਰ ਅਸੀਂ ਆ ਬੈਠੇ ਆ ਤੁਹਾਡੇ ਦਰ ਤੇ ਬੈਠੇ ਆ ਅਸੀਂ ਮੁੱਖ ਮੰਤਰੀ ਦੇ ਸ਼ਹਿਰ ਆ ਕੇ ਬਹਿ ਗਏ ਕਿ ਮੀਟਿੰਗ ਵਾਲਾ ਕੰਮ ਹੀ ਖਤਮ ਕਰ ਦਿਓ ਤੁਸੀਂ ਕਹਿੰਦੇ ਸੀਗੇ ਸੱਥਾਂ ਤੋਂ ਸਰਕਾਰ ਜਲਾਉਂਗੇ ਸੀਐਮ ਹਾਊਸ ਤੋਂ ਚਲਾ ਲਿਓ ਸਾਨੂੰ ਉੱਥੇ ਬੁਲਾ ਕੇ ਸਾਡੇ ਨਾਲ ਗੱਲਬਾਤ ਕਰ ਲਓ